ਸਤਿ ਸ਼੍ਰੀ ਅਕਾਲ ਦੋਸਤੋ, ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਕਿ ਬਰਨਾਲਾ ਨਹੀਂ, ਪੂਰੇ ਪੰਜਾਬ ਦੇ ਵਿੱਚ ਡੇਂਗੂ, ਚਿਕਨਗੁਨੀਆ ਅਤੇ ਹੋਰ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਫੈਲੀਆਂ ਹੋਈਆਂ ਨੇ ਤੇ ਅੱਜ ਸਾਡੇ ਨਾਲ ਡਾਕਟਰ ਦੇਵਨ ਮਿੱਤਲ ਜੀ ਮੌਜੂਦ ਨੇ ਕਿ ਜਿਹੜੇ ਕਿ ਗਠੀਆਂ ਦੇ ਮਾਹਰ ਵੀ ਨੇ ਤੇ ਐਮਡੀ ਸਪੈਸ਼ਲਿਸਟ ਵੀ ਨੇ। ਤਾਂ ਡਾਕਟਰ ਸਾਹਿਬ, ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਕਿ ਡੇਂਗੂ ਤੇ ਚਿਕਨਗੁਨੀਆ ਹਲੇ ਵੀ ਲੋਕਾਂ ਨੂੰ ਆਰਾਮ ਨਹੀਂ ਮਿਲ ਰਿਹਾ, ਹਾਲਾਂਕਿ ਇਸ ਦੌਰ ਨੂੰ ਦੋ ਮਹੀਨੇ ਹੋ ਚੁੱਕੇ ਨੇ। ਕਿਸੇ ਦੇ ਜੋੜਾਂ 'ਚ ਦਰਦ ਹੋ ਰਿਹਾ, ਕਿਸੇ ਨੂੰ ਬੁਖਾਰ ਚੜ੍ਹ ਰਿਹਾ ਤੇ ਉਤਰ ਰਿਹਾ, ਇਸ ਦੇ ਨਾਲ ਨਾਲ ਹੋਰ ਬਿਮਾਰੀਆਂ ਵੀ ਜੁੜ ਰਹੀਆਂ ਨੇ, ਤਾਂ ਮਰੀਜ਼ਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਜੀ, ਜਿਹੜੀ ਡੇਂਗੂ ਅਤੇ ਚਿਕਨਗੁਨੀਆ ਜਿਹੜੀ ਬਿਮਾਰੀ ਹੈ, ਇਹ ਮੱਛਰ ਤੋਂ ਫੈਲਦੀ ਹੈ, ਕਿਉਂਕਿ ਪਿਛਲੇ ਦਿਨਾਂ 'ਚ ਬਰਸਾਤਾਂ ਬਹੁਤ ਜ਼ਿਆਦਾ ਹੋਈਆਂ, ਰਿਕਾਰਡ ਤੌਰ ਬਰਸਾਤਾਂ ਹੋਈਆਂ ਨੇ। ਬਰਸਾਤਾਂ ਨਾਲ ਪਾਣੀ ਇਕੱਠਾ ਹੋਣ ਕਰਕੇ ਬ- ਜਿਹੜੀ ਮੱਛਰ ਦੀ ਮਾਤਰਾ ਜਾਂ ਮੱਛਰ ਬਹੁਤ ਜ਼ਿਆਦਾ ਬਣਦਾ ਹੈਗਾ, ਤਾਂ ਖੜ੍ਹੇ ਪਾਣੀ ਵਿੱਚ ਹੀ ਮੱਛਰ ਬਣਦਾ ਹੈਗਾ, ਤਾਂ ਓਬਵੀਅਸਲੀ ਮੱਛਰ ਜ਼ਿਆਦਾ ਹੋਏਗਾ ਤਾਂ ਇਹ ਬਿਮਾਰੀ ਇਸ ਸਾਲ ਜ਼ਿਆਦਾ ਹੋਣ ਦੀ ਉਮੀਦ ਸਾਨੂੰ ਪਹਿਲੀ ਸੀਗੀ। ਅਤੇ ਜਿਹੜੇ ਡੇਂਗੂ ਹੈ ਵਾਇਰਸ ਹੈ ਅਤੇ ਚਿਕਨਗੁਨੀਆ ਵਾਇਰਸ ਹੈ, ਦੋਨੋਂ ਹੀ ਏਡੀਸ ਮੱਛਰ ਰਾਹੀਂ ਫੈਲਾਏ ਜਾਂਦੇ, ਜੋ ਕਿ ਦਿਨ ਵਿੱਚ ਜ਼ਿਆਦਾ ਕੱਟਦਾ ਹੈਗਾ। ਡੇਂਗੂ ਦੇ ਵਿੱਚ ਕੀ ਹੁੰਦਾ ਹੈਗਾ ਕਿ ਬਾਡੀ 'ਤੇ ਲਾਲੀ ਆਉਣੀ, ਤੇਜ਼ ਬੁਖਾਰ ਆਉਣਾ, ਸੈੱਲ ਘਟਣੇ, ਪਰ ਇਹਦੇ ਵਿੱਚ ਜਿਹੜੀ ਰਿਕਵਰੀ ਹੈ ਉਹ ਦਸ ਦਿਨਾਂ ਤੱਕ, ਬਾਰਾਂ ਦਿਨਾਂ ਤੱਕ ਹੋ ਜਾਂਦੀ ਹੈ। ਉਸ ਤੋਂ ਬਾਅਦ ਕਮਜ਼ੋਰੀ ਜੀ ਥੋੜ੍ਹੀ ਜਿਹੀ ਮਹਿਸੂਸ ਰਹਿੰਦੀ ਹੈ, ਲੱਤਾਂ ਬਾਹਾਂ 'ਚ ਦਰਦ, ਥਕਾਵਟ ਜੀ, ਉਹ ਵੀ ਦਸ ਪੰਦਰਾਂ ਦਿਨ 'ਚ ਰਿਕਵਰ ਹੋ ਜਾਂਦੀ ਹੈ। ਚਾਹੇ ਕਿੰਨੀ ਪੇਸ਼ੈਂਟ ਦੇ ਸੈੱਲ ਘਟੇ ਹੋਣ, ਉਹ ਸੈੱਲ ਵੱਧ ਕੇ ਵੱਧ ਹੀ ਜਾਣੇ ਟਾਈਮ ਪਾ ਕੇ, ਜਾਂ ਸੈੱਲ ਚੜ੍ਹਨ ਚੜ੍ਹਨੇ ਜਾਂ ਜਿਵੇਂ ਵੀ ਕਰਕੇ ਉਹ ਠੀਕ ਹੋ ਹੀ ਜਾਣਾ ਟਾਈਮ ਪਾ ਕੇ, ਠੀਕ ਹੈ। ਕੋਈ ਕੋਈ ਪੇਸ਼ੈਂਟ ਹੁੰਦਾ ਹਜ਼ਾਰ ਮਗਰੋਂ ਜਿਹੜਾ ਕ੍ਰਿਟੀਕਲ ਹੋ ਸਕਦਾ, ਜਿਹਨੂੰ ਲੀਵਰ ਫੇਲੀਅਰ ਨਾਲ ਹੋ ਸਕਦਾ ਜਾਂ ਕਿਡਨੀ ਫੇਲੀਅਰ ਹੋ ਸਕਦਾ, ਉਹ ਪੇਸ਼ੈਂਟ ਨੂੰ ਕ੍ਰਿਟੀਕਲ ਜਾਂ ਆਈ ਸੀ ਯੂ ਦੀ ਲੋੜ ਪੈਂਦੀ ਹੈ। ਅਦਰਵਾਈਜ਼ ਪੇਸ਼ੈਂਟ ਜਲਨੀ ਓਰਲ ਮੈਡੀਸਨ, ਕੋਈ ਕੋਈ ਪੇਸ਼ੈਂਟ ਹੁੰਦਾ ਜਿਹਨੂੰ ਐਡਮਿਸ਼ਨ ਦੀ ਲੋੜ ਪੈਂਦੀ ਹੈ। ਪਰ ਮੈਂ ਚਿਕਨਗੁਨੀਆ ਬਾਰੇ ਦੱਸਣਾ ਚਾਹੁੰਦਾ, ਜਿਹੜੀ ਚਿਕਨਗੁਨੀਆ ਵਾਇਰਸ ਹੈ, ਉਹ ਜਿਹੜਾ ਇੱਕ ਵਾਰ ਹੁੰਦਾ, ਤੇਜ਼ ਬੁਖਾਰ ਹੁੰਦਾ, ਸਰੀਰ 'ਤੇ ਲਾਲੀ, ਖੁਰਕ ਹੋਣਾ, ਮੂੰਹ ਦਾ ਸਵਾਦ ਵਿਗੜਨਾ, ਹੱਥਾਂ ਪੈਰਾਂ ਦੇ ਜੋੜ, ਗੋਡਿਆਂ ਦੇ ਜੋੜ, ਪੈੜਾਂ ਦੇ ਜੋੜ, ਇਹ ਸਾਰੇ ਜੋੜਾਂ ਵਿੱਚ ਦਰਦਾਂ ਹੁੰਦੀਆਂ ਨੇ। ਅਤੇ ਚਿਕਨਗੁਨੀਆ ਜਿਹੜਾ ਵਾਇਰਸ ਹੈ, ਵਾਇਰਸ ਤਾਂ ਚਲਾ ਜਾਂਦਾ ਪਰ ਉਹ ਬਿਮਾਰੀ ਛੱਡ ਜਾਂਦਾ, ਜਿਹਨੂੰ ਕਿ ਪੋਸਟ ਵਾਇਰਲ ਆਰਥਰਾਈਟਿਸ ਕਹਿੰਦੇ ਆ। ਆਰਥਰਾਈਟਿਸ ਮਤਲਬ ਕਿ ਇੱਕ ਤਾਂ ਗਠੀਏ ਵਾਂਗੂ ਹੋ ਜਾਂਦਾ, ਠੀਕ ਹੈ। ਕੋਈ ਕੋਈ ਮਰੀਜ਼ ਹੁੰਦਾ ਕਿ ਰਿਕਵਰ ਕਰ ਜਾਂਦਾ, ਕੋਈ ਕੋਈ ਮਰੀਜ਼ ਦੀ ਬਿਮਾਰੀ ਇਹ ਲੰਬੀ ਚੱਲਦੀ ਹੈ। ਇੱਕ ਜੀਨ ਹੁੰਦੀ ਹੈ ਆਪਣੇ ਸਰੀਰ ਵਿੱਚ, ਜੈਨੇਟਿਕ ਮੇਕਅਪ ਜਿਹਨੂੰ ਕਹਿੰਦੇ ਕਹਿੰਦੇ ਆਪਾਂ, H L A B twenty seven ਜਿਹੜੀ 'ਚ ਜੀਨ ਹੋਵੇ, ਉਹਦੇ 'ਚ ਤਾਂ ਇਹ ਗਠੀਆ ਦਾ ਰੂਪ ਲਏਗੀ ਹੀ ਲਏਗੀ, ਠੀਕ ਹੈ ਜੀ। ਅਤੇ ਪੇਸ਼ੈਂਟ ਨੂੰ, ਜਿਹਨੂੰ ਪੇਸ਼ੈਂਟ ਨੂੰ ਦਰਦਾਂ ਨਹੀਂ ਆਰਾਮ ਆ ਰਿਹਾ ਪੰਜ ਸੱਤ ਦਿਨ, ਦਸ ਦਿਨ ਮਗਰੋਂ, ਉਹਨੂੰ ਇੱਕ ਰੋਮੈਟੋਲੋਜਿਸਟ ਨੂੰ ਮਿਲਣਾ ਅਤੀ ਜ਼ਰੂਰੀ ਹੈ, ਕਿਉਂਕਿ ਇਹ ਜਿਹੜੀ ਬਿਮਾਰੀ ਹੈ ਹਰ ਡਾਕਟਰ, ਆਮ ਡਾਕਟਰ ਨਹੀਂ ਠੀਕ ਕਰ ਸਕਦਾ ਜੜ੍ਹੋਂ। ਇਹ ਲਈ ਰੋਮੈਟੋਲੋਜੀ ਦੇ ਡਾਕਟਰ ਹੁੰਦੇ ਆ। ਮੈਂ ਬਰਨਾਲੇ ਦੇ ਵਿੱਚ ਇਕੱਲਾ ਹੀ ਕੰਸਲਟੈਂਟ ਰੋਮੈਟੋਲੋਜਿਸਟ ਹਾਂ ਜਿਹਨੇ ਯੂਲਾਰ ਅਤੇ ਏ ਸੀ ਆਰ ਦੇ ਵਿੱਚ ਰੋਮੈਟੋਲੋਜੀ ਕਰੀ ਹੋਈ ਹੈ, ਸਰਟੀਫਾਈਡ ਰੋਮੈਟੋਲੋਜਿਸਟ। ਅਤੇ ਜਿਹੜੀ ਰੋਮੈਟੋਲੋਜੀ ਦੇ ਅੰਦਰ ਹੀ ਇਹਦਾ ਬਿਮਾਰੀ ਦਾ ਇਲਾਜ ਹੈਗਾ ਗਾ। ਕੋਈ ਕੋਈ ਮਰੀਜ਼ ਹੁੰਦਾ ਕਿ ਇਹਦੀ ਦਵਾਈ ਲੰਬੀ ਚੱਲਦੀ ਹੈ, ਕਿਸੇ ਦੀ ਮਹੀਨੇ, ਡੇਢ ਮਹੀਨੇ, ਦੋ ਮਹੀਨੇ ਤੱਕ ਹੱਦ ਦਵਾਈ ਛੁੱਟ ਜਾਂਦੀ ਹੈ, ਠੀਕ ਹੈ। ਲੋਕ ਕੀ ਕਰਦੇ, ਆਮ ਦਵਾਈ ਲੈ ਲਈ ਜਾਂ ਕਿਸੇ ਦੀ ਦਵਾਈ ਚੱਲ ਰਹੀ ਹੈ ਉਹਦੀ ਕਾਪੀ ਕਰ ਲਈ, ਉਹ ਬਿਲਕੁਲ ਹੀ ਗਲਤ ਹੈ। ਬਿਨਾਂ ਚੈੱਕਅਪ ਕਰਾਏ ਦਵਾਈਆਂ, ਇਹਦੀਆਂ ਦਵਾਈਆਂ ਨਹੀਂ ਲਈਆਂ ਜਾ ਸਕਦੀਆਂ।
ਠੀਕ ਹੈ ਜੀ। ਜੇ ਦਵਾਈ ਲੈ ਲਓਗੇ, ਆਰਾਮ ਤਾਂ ਮਿਲ ਜੂਗਾ, ਪਰ ਛੱਡ ਦੋਗੇ ਫੇਰ ਉਵੇਂ ਹੀ ਹੋ ਜਾਂਦਾ। ਪੰਜ ਦਿਨ ਬਾਅਦ, ਸੱਤ ਦਿਨ ਬਾਅਦ ਹੋ ਸਕਦਾ ਫੇਰ ਬੁਖਾਰ ਆ ਜਾਵੇ, ਪਰ ਉਹ ਬੁਖਾਰ ਵਾਇਰਸ ਕਰਕੇ ਨਹੀਂ ਆਉਂਦਾ, ਉਹ ਗਠੀਆ ਐਕਟਿਵ ਹੋਣ ਕਰਕੇ ਆਉਂਦਾ ਹੈਗਾ। ਠੀਕ ਹੈ, ਪ੍ਰੋਪਰ ਜਾਂਚ ਕਰਾਓ। ਉਹ ਤੋਂ ਜਾਂਚ ਤੋਂ ਤੈਅ ਹੁੰਦਾ ਕਿ ਤੁਹਾਡੀ ਦਵਾਈ ਕਿੰਨੀ ਦੇਰ ਚੱਲੇਗੀ। ਉਸ ਹਿਸਾਬ ਨਾਲ ਦਵਾਈ ਇਹ ਘਟਦੀ ਵੀ ਜਾਂਦੀ ਹੈ, ਹੌਲੀ ਹੌਲੀ ਦਵਾਈ ਬੰਦ ਵੀ ਹੋ ਜਾਂਦੀ ਹੈ। ਨੜਿਨਵੇਂ ਪਰਸੈਂਟ ਪੇਸ਼ੈਂਟ ਹੈ ਕਿ ਜਿਨ੍ਹਾਂ ਦੀ ਦੋ ਮਹੀਨੇ ਤੱਕ ਦਵਾਈ ਬਿਲਕੁਲ ਬੰਦ ਹੋ ਜਾਂਦੀ ਹੈ। ਠੀਕ ਹੈ, ਇੱਕ ਪਰਸੈਂਟ ਪੇਸ਼ੈਂਟ ਹੁੰਦਾ ਕਿ ਜਿਹਨੂੰ ਦਵਾਈ ਲੰਬੀ ਚੱਲ ਸਕਦੀ, ਜਿਹਦੇ H L A B twenty seven positive ਆਉਂਦਾ। ਅਤੇ ਸਭ ਤੋਂ ਪਹਿਲਾਂ ਤਾਂ ਦੇਖੋ ਚਿਕਨਗੁਨੀਆ, ਇਹ ਤਾਂ ਤੁਹਾਨੂੰ ਸਮਝਾਤਾ ਚਿਕਨਗੁਨੀਆ ਕੀ ਹੈ, ਕਿਵੇਂ ਹੁੰਦਾ, ਕੀ ਇਹਦਾ ਇਲਾਜ ਹੈ। ਪਰ ਸਭ ਤੋਂ ਪਹਿਲਾਂ ਤਾਂ ਦੇਖੋ, ਬਿਮਾਰੀ ਹੋਣ ਤੋਂ ਪਹਿਲਾਂ ਪਰਹੇਜ਼ ਹੀ ਜ਼ਰੂਰੀ ਹੈ। ਪਰਹੇਜ਼ ਕੀ ਹੈ ਕਿ ਦੇਖੋ, ਆਮ ਆਪਾਂ ਪਿੰਡਾਂ 'ਚ ਜਿਹਨਾਂ ਦੇ ਡੰਗਰ ਪਸ਼ੂ ਹੈਗੇ ਨੇ, ਉੱਥੇ ਮੱਛਰ ਹੋਣ ਦੇ ਚਾਂਸ ਜ਼ਿਆਦਾ ਹੁੰਦੇ ਆ। ਠੀਕ ਹੈ, ਡੰਗਰ ਪਸ਼ੂਆਂ ਨੂੰ ਜਿੱਥੇ ਜਾਲੀ ਵਿੱਚ ਰੱਖਿਆ ਜਾਵੇ, ਘਰੇ ਵੀ ਜਿਹਦਾ ਬੈੱਡ ਹੈ ਉੱਥੇ ਵੀ ਜਾਲੀ ਲਗਾਈ ਜਾਵੇ ਤਾਂ ਕਿ ਮੱਛਰ ਨਾ ਆਵੇ। ਬਾਕੀ ਜੇ ਦਿਨੇ ਜੇ ਤੁਸੀਂ ਕਿਤੇ ਬਾਹਰ ਜਿੱਥੇ ਮੱਛਰ ਹੈਗਾ, ਉੱਥੇ ਆਪਣੀ ਓਡੋਮਾਸ ਟਾਈਪ ਕੋਈ ਪਿੰਡੇ 'ਤੇ ਲਗਾਓ। ਠੀਕ ਹੈ, ਮੱਛਰ ਦੇ ਲਈ ਕੋਈ ਆਲ ਆਊਟ ਟਾਈਪ ਘਰੇ ਲਗਾਓ ਜਾਂ ਫੋਗਿੰਗ ਕਰਵਾਓ ਜੇ ਹੈ ਨਾ, ਜਿੱਥੇ ਜਾਂ ਏਰੀਏ ਵਿੱਚ ਫੋਗਿੰਗ ਹੋਣਾ ਬਹੁਤ ਜ਼ਰੂਰੀ ਹੈਗਾ, ਤਾਂ ਕਿ ਪਹਿਲਾਂ ਤਾਂ ਮੱਛਰ ਦਾ ਕਟਾਓ ਹੀ ਘਟਾਇਆ ਜਾਵੇ। ਬਾਕੀ ਜਦੋਂ ਬੁਖਾਰ ਆਉਂਦਾ ਹੈਗਾ, ਮੇਰੇ ਹਿਸਾਬ ਨਾਲ ਤੁਸੀਂ ਆਪਦਾ ਦਵਾਈਆਂ ਨੇੜੋਂ ਨਾ ਲੈ ਕੇ ਕਿਸੇ ਐਮ ਡੀ ਡਾਕਟਰ ਨੂੰ ਇੱਕ ਵਾਰ ਜ਼ਰੂਰ ਚੈੱਕਅਪ ਕਰਾਓ, ਜੇ ਇੱਕ ਦੋ ਦਿਨ ਤੱਕ ਤੁਹਾਨੂੰ ਨਹੀਂ ਆਰਾਮ ਆਉਂਦਾ। ਇਹਦੇ ਲੱਛਣ ਹੁੰਦੇ ਕਿ ਬਹੁਤ ਤੇਜ਼ ਬੁਖਾਰ, ਪਿੰਡੇ 'ਤੇ ਲਾਲੀ। ਠੀਕ ਹੈ, ਜੇ ਇਹ ਹੋ ਰਿਹਾ ਤੁਸੀਂ ਨਾਲ ਦੀ ਨਾਲ ਆਪਦੇ ਐਮ ਡੀ ਡਾਕਟਰ ਨੂੰ ਨੇੜੇ ਦਿਖਾਓ। ਠੀਕ ਹੈ, ਮੇਰਾ ਤੁਹਾਨੂੰ ਇਹੀ ਸੁਝਾਅ ਹੈਗਾ ਚਿਕਨਗੁਨੀਆ 'ਤੇ। ਬਾਕੀ ਅੱਜ ਕੱਲ੍ਹ ਜਿਹੜਾ ਇੱਕ ਮੌਸਮ ਠੰਡਾ ਹੋ ਹੋ ਰਿਹਾ, ਜਿਹੜੀ ਪੋਲਿਊਸ਼ਨ ਤਾਂ ਵੀ ਹੋ ਰਿਹਾ, ਉਹਦੇ ਨਾਲ ਵੀ ਛਾਤੀ ਦੇ ਰੋਗ ਕਾਫੀ ਹੋ ਰਹੇ ਹੈਗੇ। ਛਾਤੀ ਦੇ ਮਰੀਜ਼ਾਂ ਲਈ, ਜਿਹਨਾਂ ਨੂੰ ਪਹਿਲੀ ਛਾਤੀ ਦਾ ਰੋਗ ਹੈਗਾ ਗਾ, ਉਹਨਾਂ ਨੂੰ ਆਪਦੀ ਦਵਾਈ ਸਮੇਂ ਸਿਰ ਬਦਲਾਉਣੀ ਜਾਂ ਚੇਂਜ ਕਰਵਾਉਣੀ ਅਤੇ ਜ਼ਰੂਰੀ ਹੁੰਦੀ ਹੈ। ਅਤੇ ਬਾਕੀ ਆਪਣਾ ਰੈਗੂਲਰ ਜੇ ਕਿਸੇ ਨੂੰ ਪੰਪ ਲੱਗਿਆ ਹੋਇਆ ਉਹ ਲਓ। ਠੀਕ ਹੈ, ਬਾਕੀ ਐਕਸਰਾ ਵਗੈਰਾ ਅਗਰ ਜ਼ਰੂਰਤ ਹੈ, ਉਹ ਵੀ ਸਭ ਆਪਦੇ ਨੇੜੇ ਡਾਕਟਰ ਨੂੰ ਦਿਖਾਓ।